3.5 ਲੱਖ ਰੁਪਏ ਦੀ ਦੇ ਦਾਂਗੇ।
3.5 ਲੱਖ ਦੀ ਬਾਈ?
ਹਾਂ ਬਾਈ।
ਦੇਖ ਲਓ ਬਾਈ।
ਬਸ 3.5 ਦੀ ਦੇ ਦਾਂਗੇ ਵੀਰੇ।
ਪੱਕੀ ਗੱਲ ਆ ਬਾਈ?
ਪੱਕੀ ਬਾਈ ਜਮਾ ਇਹਦਾ।
3.5 ਲੱਖ ਦੀ ਮੇਰਾ ਵੀਰ ਥਾਰ ਲਈਓ, PB 080047 ਬਾਈ।
ਵੀਰੇ ਆਟੋ ਦੇ ਵਿੱਚ ਛੋਟੀ ਕਾਰ ਆ ਗਈ ਆਪਣੇ ਕੋਲੇ।
ਨਗੀਨਾ ਬਾਈ। ਮੈਂ ਕਹਿੰਦਾ ਤੁਸੀਂ ਪਹਿਲਾਂ ਬਾਹਰੋਂ ਘੱਟ ਦੇਖਿਓ, ਤੁਸੀਂ ਪਹਿਲਾਂ ਅੰਦਰੋਂ ਦੇਖੋ ਬਾਈ। ਮੈਂ ਕਿਹਾ ਵੀ ਰੂਹ ਖੁਸ਼ ਹੁੰਦੀ ਆ। ਚੈੱਕ ਕਰੋ, ਆਹ ਦੇਖੋ ਬਾਈ,
ਆਟੋ ਗੱਡੀ ਛੋਟੀ ਮਿਲਦੀ ਹੈ ਬਹੁਤ ਘੱਟ ਹੈ ਬਾਈ ਪਹਿਲਾਂ ਤਾਂ।
ਆਹ ਚੈੱਕ ਕਰੋ ਬਾਈ ਤੁਸੀਂ ਇਕੱਲਾ ਗੱਡੀ ਦਾ ਇੰਟੀਰੀਅਰ।
ਰੁਪਏ ਹੀ ਦੇ ਦਾਂਗੇ।
1.25 ਲੱਖ ਦੀ, 13 ਮਾਡਲ ਆ ਬਾਈ ਇਹ।
ਹਾਂਜੀ ਬਾਈ। 13 ਮਾਡਲ, ਪੰਜਾਬ ਨੰਬਰ, ਫਸਟ ਓਨਰ।
ਲੈ ਮਿੱਤਰੋ, ਫਸਟ ਓਨਰ ਆ ਗਈ, 1.25 ਲੱਖ ਦੀ ਗੱਡੀ ਲੈ ਜਾ ਮੇਰਾ ਵੀਰ। ਆਟੋਮੈਟਿਕ ਆ ਬਾਈ?
ਹਾਂਜੀ ਬਾਈ, ਟੌਪ ਵਾਲਾ ਮਾਡਲ ਹੈ ਸਾਰਿਆਂ ਤੋਂ।
ਲੈ ਮਿੱਤਰੋ, ਆਟੋਮੈਟਿਕ ਆ। ਠੀਕ ਹੈ। ਲੈ ਮਿੱਤਰੋ, ਟੌਪ ਮਾਡਲ LTZ ਹਨਾ ਵੀਰੇ?
ਹਾਂਜੀ।
ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ, ਕੀ ਹਾਲ ਚਾਲ ਨੇ ਬਈ? ਅੱਜ ਅਸੀਂ ਖੜੇ ਆਂਗੇ ਮੂਨਕ ਸ਼ਹਿਰ ਵਿੱਚ ਸਿੰਘ ਮੋਟਰਸ ਦੇ, ਤੇ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਤੁਸੀਂ ਦੱਸੋ?
ਕਾਇਮ ਨੇ ਤਾਂ ਬਾਈ।
ਵਧੀਆ ਬਾਈ, ਵਧੀਆ
ਸਫਾਰੀਆਂ ਯਾਰ ਦੇਖਣ ਨੂੰ ਮਿਲਦਾ, ਤੁਸੀਂ ਤਿੰਨ ਖੜਾ ਰੱਖੀਆਂ ਨੇਗੀਆਂ।
ਜਮਾ। ਸਫਾਰੀਆਂ ਬਾਈ ਆਪਣੇ ਕੋਲੇ ਤਿੰਨ ਖੜੀਆਂ ਨੇ, ਇੱਕ ਅੱਧੀ ਹੋਰ ਵੀ ਮਿਲ ਜੂਗੀ।
ਅੱਛਾ ਆ ਠੀਕ ਹੈ।
ਹਾਂ।
ਤੇ ਬਾਈ ਆਪਣਾ ਸ਼ਾਪ ਦਾ ਐਡਰੈਸ ਕੀ ਹੈਗਾ?
ਸ਼ਾਪ ਵੀਰੇ ਆਪਣੀ ਮੂਣਕ ਹੈ, ਡਿਸਟ੍ਰਿਕਟ ਸੰਗਰੂਰ ਆ, ਪਾਤੜਾਂ ਰੋਡ ਤੇ ਨਿਆਰਾ ਪੰਪ ਦੇ ਬਿਲਕੁਲ ਸਾਹਮਣੇ ਹੈਗੀ।
ਠੀਕ ਹੈ, ਓਕੇ। ਲੈ ਮਿੱਤਰੋ, ਬਾਈ ਜੀ ਗੱਡੀਆਂ ਕਿਵੇਂ ਹੋਣਗੀਆਂ ਆਪਣੀਆਂ?
ਗੱਡੀਆਂ ਵੀਰੇ ਬਿਲਕੁਲ ਨਵੀਆਂ, first owner, Punjab number, Haryana number, ਸਾਰੀਆਂ ਮਿਲ ਜਾਣਗੀਆਂ।
ਲਓ ਜੀ, ਨਾਨ ਐਕਸੀਡੈਂਟ ਦੀ ਗਾਰੰਟੀ?
ਫੁੱਲ ਗਾਰੰਟੀ ਬਾਈ, ਕਾਗਜ਼ ਪੱਤਰਾਂ ਦੀ, ਨਾਨ ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੋਊ ਵੀਰੇ।
ਠੀਕ ਹੈ, ਕਾਗਜ਼ ਪੱਤਰਾਂ ਦੀ? ਠੀਕ ਹੈ ਬਾਈ। ਗੱਡੀਆਂ ਅੰਦਰ ਵੀ ਨੇ, ਥਾਰ ਵੀ ਖੜੀ ਆ, ਸਵਿਫਟ ਲੈਣੇ ਆ ਸਵਿਫਟ ਵੀ ਮਿਲ ਜੂ, cruze ਲੈਣੇ ਆ cruze ਵੀ ਮਿਲ ਜੂ, ਛੋਟੀ ਤੋਂ ਛੋਟੀ ਗੱਡੀ। ਤੇ ਬਈ ਆ ਝੋਟੇ ਦਾ ਤੁਸੀਂ ਦੇਖ ਹੀ ਸਕਦੇ ਹੋਗੇ। ਕਰੀਏ ਵੀਰੇ ਸ਼ੁਰੂ ਨਾ ਤੁਸੀਂ? ਆ ਜਾਓ ਫਿਰ ਇੱਧਰਲੀ ਸਾਈਡ ਆ ਜਾਓ।
ਹਾਂਜੀ ਹਾਂ ਬਾਈ।
ਤੇ ਲਓ ਜੀ ਮਿੱਤਰੋ, ਪਹਿਲੀ ਹੈਗੀ ਆ ਗਈ ਸਫਾਰੀ, ਕਹਿੰਦੇ 2200 ਨੰਬਰ ਵਾਲੀ। ਕੀ ਗੱਲਬਾਤ ਆ ਬਾਈ ਇਹਦੀ?
ਵੀਰੇ 12 ਰਜਿਸਟਰਡ, 13 ਮਾਡਲ ਹੈ, ਫਸਟ ਓਨਰ ਹੈ ਤੇ ਟੋਟਲੀ ਗੱਡੀ ਓਰੀਜਨਲ ਹੈ, ਸਾਰੀ ਓਰੀਜਨਲ ਬਾਈ, ਟੌਪ ਵਾਲਾ ਮਾਡਲ ਹੈ, ਲਾਏ ਲੱਗੇ ਹੋਏ ਨੇ, ਮੋਹਾਲੀ ਦਾ ਨੰਬਰ ਹੈਗਾ।
ਠੀਕ ਹੈ ਜੀ, ਸਾਰੀ ਓਰੀਜਨਲ ਆ ਬਾਈ। ਲੈ ਮਿੱਤਰੋ, ਟੌਪ ਵਾਲਾ ਮਾਡਲ ਆ ਬਾਈ, ਡਿਕੋਰ ਜਿਹਨੂੰ ਕਹਿੰਦੇ ਨੇ 2.2 ਬਾਈ।
2.2 ਹਾਂ ਬਾਈ।
ਟਾਇਰ ਟੂਰ ਵਧੀਆ ਨੇ ਬਾਈ। ਇੱਕ ਵਾਰੀ ਕਹੂੰਗਾ ਲਖਵਿੰਦਰ ਨੂੰ ਅੰਦਰੋਂ ਦਿਖਾ ਦੇ। 13 ਰਜਿਸਟਰਡ ਕਾਰ ਆ ਇਹ, 13 ਹਿਸਾਬ ਨਾਲ ਪਾਸਿੰਗ ਆ ਗੱਡੀ ਬਾਈ। ਅੰਦਰੋਂ ਚੈੱਕ ਕਰੋ ਤੁਸੀਂ ਗੱਡੀ ਦਾ ਇੰਟੀਰੀਅਰ ਆ, ਸਾਫ ਸੁਥਰੀ ਗੱਡੀ ਆ ਬਾਈ ਜੀ। ਇੰਜਨ ਗੇਅਰ ਕਿਵੇਂ ਗੱਡੀ ਦਾ?
ਇੰਜਨ ਗੇਅਰ ਦੀ ਵੀਰੇ ਜਮਾ ਸ਼ੀਲਡ ਹੈ, ਫੁੱਲ ਗਾਰੰਟੀ ਹੈਗੀ।
ਫੁੱਲ ਗਾਰੰਟੀ ਆ।
ਹਾਂਜੀ
ਠੀਕ ਹੈ। ਤੇ ਬਾਈ ਜੇ ਮੈਂ ਗੱਲ ਕਹਾਂ ਇੱਕੋ ਹੀ ਰੇਟ ਵੀ ਵੀਰੇ ਇੰਨੇ ਦੀ ਮਿਲ ਜੂ ਇਹ?
ਇਹ ਵੀਰੇ ਇੱਕੋ ਰੇਟ 2,40,000 ਰੁਪਏ ਦੇ ਦਾਂਗੇ।
2,40,000 ਦੀ।
ਹਾਂਜੀ ਬਾਈ, ਪੰਜਾਬ ਨੰਬਰ ਹੈ, ਪੱਕੇ ਨੰਬਰ ਦੀ, ਫਸਟ ਓਨਰ ਕਾਰ ਹੈ ਬਾਈ।
ਲੈ ਮਿੱਤਰੋ, 2,40,000 ਦੀ, ਪੱਕੇ ਨੰਬਰ ਦੀ, ਫਸਟ ਓਨਰ ਦੀ ਕਾਰ ਆ ਬਾਈ, 2200 ਨੰਬਰ ਹੈਗਾ। ਕਿਸੇ ਮੇਰੇ ਵੀਰ ਨੂੰ ਜ਼ਰੂਰਤ ਹੋਵੇ ਚੱਕ ਲਓ ਮੇਰਾ ਵੀਰ। ਜੇ ਬਾਈ PV 65 Mohali ਦਾ ਨੰਬਰ ਨਹੀਂ ਲੈਣਾ, ਜਲੰਧਰ ਵਾਲਿਓ ਆਹ ਖੜੀ ਆ ਬਾਈ PV 08 ਵਾਲੇ ਆ ਬਾਈ।
ਇਹ ਵੀ ਫਸਟ ਓਨਰ ਹੈ ਬਾਈ।
ਇਹ ਵੀ ਫਸਟ ਓਨਰ ਆ। ਲੈ ਮਿੱਤਰੋ,
ਹਾਂ, ਸੇਮ ਮਾਡਲ ਹੈ ਵੀਰੇ, 12 ਰਜਿਸਟਰਡ 13, ਕਲਰ ਵੀ ਸੇਮ ਹੈ, ਮਾਡਲ ਵੀ ਸੇਮ ਹੈ, ਓਨਰ ਵੀ ਫਸਟ ਹੈ।
ਠੀਕ ਹੈ। ਲੈ ਮਿੱਤਰੋ, ਫਸਟ ਹੀ ਓਨਰ ਨੇ, ਬਸ ਫਰਕ ਇੰਨਾ ਕਾ ਵੀ ਉਹ ਜਲੰਧਰ ਨੰਬਰ ਆ, ਇਹ ਮੋਹਾਲੀ ਨੰਬਰ ਆ ਨਾ।
ਇਹ ਮੋਹਾਲੀ ਨੰਬਰ ਹੈ ਬਾਈ।
ਠੀਕ, ਇਹ ਗੱਡੀ ਕਿੰਨੀ ਕੁ ਓਰੀਜਨਲ ਆ ਬਾਈ?
ਇਹ ਵੀ ਵੀਰੇ ਤਕਰੀਬਨ ਬੰਪਰ ਪੇਂਟ ਹੈ ਜਾਂ ਕੋਈ ਇੱਕ ਅੱਧਾ ਪੀਸ ਹੋ ਸਕਦਾ, ਨਹੀਂ ਤਕਰੀਬਨ ਸਾਰੀ ਓਰੀਜਨਲ ਹੈਗੀ।
ਠੀਕ ਹੈ, ਨਾਨ ਐਕਸੀਡੈਂਟ ਦੀ ਗਾਰੰਟੀ ਵੀਰੇ?
ਨਾਨ ਐਕਸੀਡੈਂਟ ਦੀ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਹੈ ਬਾਈ।
ਲੈ ਮਿੱਤਰੋ, ਨਾਨ ਐਕਸੀਡੈਂਟ ਦੀ, ਕਾਗਜ਼ ਪੱਤਰਾਂ ਦੀ ਬਾਈ ਫੁੱਲ ਗਾਰੰਟੀ ਹੋਊਗੀ। ਗੱਡੀ ਇਹ ਵੀ ਅੰਦਰੋਂ ਬਾਈ ਘੈਂਟ ਹੈਗੀ, ਸਾਫ ਸੁਥਰੀ ਗੱਡੀ ਆ, ਲਾਏ ਲੋਏ ਲੱਗੇ ਹੋਏ ਨੇਗੇ, ਘੈਂਟ ਕਾਰ ਆ ਬਾਈ।
ਅਲਾਏ ਟਾਇਰ ਲੱਗੇ ਹੋਏ ਨੇ ਬਾਈ।
ਟੌਪ ਮਾਡਲ ਦੇ ਵਿੱਚ ਬਾਈ ਗੱਡੀਆਂ ਨੇ ਦੋਨੇ ਡਿਕੋਰ।
ਵੀਰੇ, ਇਹਦਾ ਕੀ ਰੇਟ ਹੈਗਾ?
ਰੇਟ ਦੋਨਾਂ ਦਾ ਸੇਮ ਹੈ ਵੀਰੇ, 2,40,000 ਰੁਪਈਆਂ ਦੀ ਇਹ ਦੇ ਦਾਂਗੇ।
ਠੀਕ ਹੈ। ਲੈ ਮਿੱਤਰੋ, ਗੱਡੀ ਜਿਹੜੀ ਮਰਜ਼ੀ ਲੈ ਜਾਓ, ਚਾਹੇ ਜਲੰਧਰ ਨੰਬਰ ਲੈ ਜਾਓ, ਚਾਹੇ ਦੀ ਲੈ ਜਾਓ ਤੁਸੀਂ ਮੋਹਾਲੀ ਨੰਬਰ, ਰੇਟ 2,40,000। ਗੱਲਬਾਤ ਤੁਸੀਂ ਕਰ ਲਿਓ। ਕਿੱਥੇ ਖੜੇ ਆਪਾਂ? ਸਿੰਘ ਮੋਟਰ ਖੜੇ ਆਂਗੇ ਮੂਨਕ ਚ ਵੀਰੇ। ਇਹ ਸੰਗਰੂਰ ਡਿਸਟ੍ਰਿਕਟ ਦਾ ਲਾਸਟ ਜਿਹਾ ਪਿੰਡ ਆ ਰਿਹਾ ਨਾ ਵੀਰੇ?
ਹਾਂ ਵੀਰੇ, ਬਿਲਕੁਲ, ਅੱਗੇ ਹਰਿਆਣਾ ਆ ਗਿਆ ਬਸ 5-7 ਕਿਲੋਮੀਟਰ ਤੇ।
ਅੱਗੇ ਹਰਿਆਣਾ ਆ ਗਿਆ, ਠੀਕ ਹੈ ਬਾਈ। ਆਇਓ ਮੇਰਾ ਵੀਰ, ਤੁਸੀਂ ਮੁੜ ਕੇ ਨਹੀਂ ਆਉਂਦੇ ਨੇ, ਘੈਂਟ ਘੈਂਟ ਕਾਰਾਂ ਨੇ। ਲੈ ਮਿੱਤਰੋ, ਕਹਿੰਦੇ cruze ਲੈਣੀ ਆ ਤਾਂ ਕਰੇਜ਼ ਬਹੁਤ ਜ਼ਿਆਦਾ ਆਣਾ ਵੀਰੇ cruze ਦਾ।
ਹਾਂ ਵੀਰੇ, 13 ਮਾਡਲ, ਫਸਟ ਓਨਰ ਹੈਗੀ ਇਹ ਵੀ, ਆਟੋਮੈਟਿਕ ਦੇ ਵਿੱਚ ਹੈ, ਸਨਰੂਫ ਹੈ ਵੀਰੇ।
ਠੀਕ ਹੈ ਬਾਈ। ਆਟੋਮੈਟਿਕ ਆ ਬਾਈ?
ਹਾਂਜੀ ਬਾਈ, ਟੌਪ ਵਾਲਾ ਮਾਡਲ ਹੈ ਸਾਰਿਆਂ ਤੋਂ।
ਲੈ ਮਿੱਤਰੋ, ਆਟੋਮੈਟਿਕ ਆ। ਠੀਕ ਹੈ। ਲੈ ਮਿੱਤਰੋ, ਟੌਪ ਮਾਡਲ LTZ ਹੈ ਨਾ ਵੀਰੇ?
ਹਾਂਜੀ ਬਾਈ,
ਡੀਜ਼ਲ ਵੇਰੀਐਂਟ, LED ਵਗੈਰਾ ਲੱਗੀ ਹੋਈ। ਇੱਕ ਵਾਰ ਲਖਵਿੰਦਰ ਨੂੰ ਕਹੂੰਗਾ ਵੀ ਅੰਦਰ ਦਿਖਾ ਦੇ ਬਾਈ ਗੱਡੀ ਅੰਦਰੋਂ।
LED ਸਾਰਾ ਕੁਝ ਲੱਗਿਆ ਹੋਇਆ ਬਾਈ।
ਮੈਂ ਕਿਹਾ ਆ ਪੂਰੀ ਸਿਰਾ ਗੱਲਬਾਤ ਆ ਗਈ, ਲਿਸ਼ਕਾਂ ਮਾਰਦੀ ਆ ਬਾਈ ਅੰਦਰੋਂ ਗੱਡੀ।
85-90 ਕੁ ਹਜ਼ਾਰ ਹੀ ਚੱਲੀ ਹੈ ਬਾਈ, ਫਸਟ ਓਨਰ ਦੀ ਇਹ ਕਾਰ ਹੈ ਇਹ ਵੀ।
ਅੱਛਾ, NOC ਮਿਲ ਜੂ ਦੀ?
ਹਾਂਜੀ, NOC ਮਿਲੂਗੀ ਵੀਰੇ।
ਠੀਕ ਹੈ। ਲੈ ਮਿੱਤਰੋ, NOC ਮਿਲ ਜੂਗੀ। ਇਹ ਹੈਗੀ top model Cruze LTZ diesel variant ਦੀ, ਫਸਟ ਓਨਰ ਦੀ ਕਾਰ, ਕਾਗਜ਼ ਪੱਤਰ ਤੁਹਾਨੂੰ ਸਾਰੇ ਮਿਲ ਜਾਣਗੇ ਬਾਈ। ਇਹਦਾ ਕੀ ਰੇਟ ਆ ਬਾਈ?
ਇਹ ਵੀਰੇ ਇੱਕੋ ਰੇਟ 3,15,000 ਰੁਪਏ ਦੇ ਦਾਂਗੇ।
3,15,000 ਦੀ।
ਹਾਂਜੀ ਬਾਈ,
ਲੈ ਮਿੱਤਰੋ, ਚੱਕੋ 3,15,000 ਦੀ cruze ਲੈ ਮੇਰਾ ਵੀਰ। ਸਨਰੂਫ ਵਾਲੀਆਂ ਮਿਲਦੀਆਂ ਨਹੀਂ ਵੀਰੇ, ਬਹੁਤ ਘੱਟ ਮਿਲਦੀਆਂ ਨੇਗੀਆਂ। ਠੀਕ ਹੈ। ਤੇ ਬਾਈ, ਕਿੰਨੀ ਕੁ ਓਰੀਜਨਲ ਆ ਕਾਰ ਇਹ?
ਇਹਦੇ ਵੀਰੇ ਬੰਪਰ ਪੇਂਟ ਨੇ, ਉਹ ਤੋਂ ਬਿਨਾ ਕੋਈ ਇੱਕ ਅੱਧਾ ਪੀਸ ਮੰਨ ਲਓ, ਨਹੀਂ ਤਕਰੀਬਨ 85-90% ਗੱਡੀ ਜੈਨੂਅਨ ਹੈ
ਠੀਕ ਹੈ, ਜਿਹੜੀ ਆਪਾਂ ਗੱਡੀ ਵੀਰੇ ਵੀਡੀਓ ਦਿਖਾਵਾਂ, ਕੋਈ ਜਿਹਾ ਮਿਲੂ ਸਭ ਕੁਝ?
ਵੀਰੇ। ਸਭ ਕੁਝ A to Z ਜਮਾ ਸੇਮ ਮਿਲੂਗਾ, ਜਿਵੇਂ ਦੀ ਜੋ ਰੇਟ ਆਪਾਂ ਵੀਡੀਓ 'ਚ ਕਵਾਂਗੇ ਉਹੀ ਰੇਟ ਹੋਊਗਾ, ਉਵੇਂ ਇਹਦੀ ਕਾਰ ਹੋਊਗੀ।
ਠੀਕ ਆ, ਠੀਕ ਹੈ। ਕੋਈ ਵੀਰੇ ਇਹਨਾਂ ਵਿੱਚ ਰੇਟ ਦਾ ਕੋਈ ਫੇਕ ਤਾਂ ਨਹੀਂ ਹੈਗੀ, ਬਾਅਦ ਵਿੱਚ ਮਤਲਬ ਵੱਧ ਜਾਵੇ ਘੱਟ ਜਾਵੇ?
ਨਹੀਂ ਨਹੀਂ ਵੀਰੇ, ਨਾ ਵੀਰੇ, ਜੋ ਰੇਟ ਆਪਾਂ ਵੀਡੀਓ 'ਚ ਬੋਲ ਦਾਂਗੇ ਉਹੀ ਰੇਟ ਹੋਊਗਾ।
ਠੀਕ ਹੈ। ਲੈ ਮਿੱਤਰੋ, ਸਕਰੀਨਸ਼ਾਟ ਖਿੱਚ ਲਿਆਓ, ਜਿੰਨਾ ਰੇਟ ਬੋਲਿਆ ਉਹੀ ਰੇਟ ਆ ਕੇ ਬਈ ਉੱਥੇ ਭਰ ਦਿਓ, ਗੱਡੀ ਲੈ ਜਾਓ ਮੇਰਾ ਵੀਰ। ਅੱਗੇ ਤੁਹਾਨੂੰ ਦਿਖਾਉਂਦੇ ਆ ਵੀਰੇ ਵਰਨਾ ਪੰਜਾਬ ਨੰਬਰ ਦੀ ਵੀਰੇ।
ਪੰਜਾਬ ਨੰਬਰ ਦੀ ਬਾਈ, 7 ਮਾਡਲ ਹੈ ਵੀਰੇ, 27 ਤੱਕ ਪਾਸਿੰਗ ਹੈ ਇਹਦੀ।
ਕੀ ਗੱਲਬਾਤ ਆ ਬਾਈ ਇਹਦੀ? 27 ਤੱਕ ਪਾਸ ਆ। ਲਓ ਜੀ ਮਿੱਤਰੋ, 27 ਤੱਕ ਪਾਸ।
ਹਾਂਜੀ, ਗੱਡੀ ਇਹ ਵੀ ਤਕਰੀਬਨ ਓਰੀਜਨਲ ਹੈਗੀ, ਐਕਸੀਡੈਂਟ ਹੈ ਨਹੀਂਗੀ, 20-30% ਪੇਂਟ ਹੋ ਸਕਦੀ ਹੈ।
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਗੱਡੀ ਅੰਦਰੋਂ ਚੈੱਕ ਕਰੋ ਤੁਸੀਂ, ਵਰਨਾ 2007 ਮਾਡਲ, 27 ਤੱਕ ਪਾਸ ਨਾ ਵੀਰੇ?
ਸੀਟ ਕਵਰ ਨਵੇਂ ਨੇ ਵੀਰੇ, ਲਾਈਟ ਟਾਇਰ ਲੱਗੇ ਹੋਏ ਨੇ। ਹਾਂਜੀ ਬਾਈ,
ਠੀਕ ਹੈ। ਲੈ ਮਿੱਤਰੋ, 27 ਤੱਕ ਪਾਸ ਆ, ਪੰਜਾਬ ਨੰਬਰ, ਓਨਰ ਵੀਰੇ ਇਹ?
ਓਨਰ ਤੀਜੇ ਹੈ ਬਾਈ ਇਹ।
ਤੀਜੇ ਓਨਰ ਆ।
ਹਾਂਜੀ, ਲਾਈਟ ਟਾਇਰ ਲੱਗੇ ਹੋਏ ਨੇ।
ਠੀਕ ਹੈ ਬਾਈ, ਰੇਟ ਕਿੰਨਾ ਦਾ?
ਇਹ ਵੀਰੇ 1,65,000 ਰੁਪਏ ਦੀ ਦੇ ਦਾਂਗੇ, ਡੀਜ਼ਲ ਦੇ ਵਿੱਚ ਹੈ।
ਠੀਕ ਹੈ, ਡੀਜ਼ਲ ਦੇ ਵਿੱਚ 1,65,000 ਦੇ ਬਈ ਇਹ ਗੱਡੀ ਮਿਲ ਜੂਗੀ। ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ। ਮੂਨਕ ਖੜੇ ਆਂਗੇ ਸਿੰਘ ਮੋਟਰ ਤੇ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਵੀਰੇ ਬੀਟ ਆ ਗਈ ਜੀ।
ਬੀਟ ਬਾਈ, 13 ਮਾਡਲ, ਪੰਜਾਬ ਨੰਬਰ, ਫਸਟ ਓਨਰ ਬਾਈ।
ਠੀਕ ਹੈ, ਠੀਕ ਹੈ, 13 ਮਾਡਲ, ਠੀਕ ਹੈ।
ਹਾਂਜੀ, 27-28 ਦੀ ਐਵਰੇਜ ਹੈ ਇਹਦੀ ਡੀਜ਼ਲ ਤੇ ਬਾਈ।
27 28 ਦੀ ਐਵਰੇਜ ਦਿੰਦੀ ਆ ਬਾਈ?
ਹਾਂਜੀ ਬਾਈ, ਆਰਾਮ ਨਾਲ ਜਮਾ।
ਲੈ ਮਿੱਤਰੋ, ਜੇ ਕਿਸੇ ਵੀਰ ਨੇ ਐਵਰੇਜ ਵਾਲੀ ਗੱਡੀ ਲੈਣੀ ਹੈ ਨਾ, ਆ ਚੱਕੋ ਮੇਰਾ ਵੀਰ, 13 model, first owner, Punjab number, diesel variant ਹੈ ਨਾ ਵੀਰੇ?
ਹਾਂਜੀ ਬਾਈ,
ਇੰਜਨ ਗੇਅਰ ਦੀ ਵੀਰੇ ਕਿਵੇਂ ਹੈ ਗੱਡੀ?
ਇੰਜਨ ਗੇਅਰ ਦੀ ਜਮਾ ਓਕੇ ਹੈ ਬਾਈ ਇਹ ਵੀ।
ਠੀਕ ਹੈ, ਇੰਜਨ ਗੇਅਰ ਦੀ ਘੈਂਟ ਆ ਬਾਈ ਗੱਡੀ, ਸਾਫ ਸੁਥਰੀ ਕਾਰ ਆ ਗਈ। ਰੇਟ ਕਿੰਨਾ ਬਾਈ ਇਹਦਾ?
ਇਹ ਵੀਰੇ ਜਮਾ ਲੈਣੀ ਦੇਣੀ 1.25 ਲੱਖ ਰੁਪਏ ਦੀ ਦੇ ਦਾਂਗੇ।
1.25 ਲੱਖ ਦੀ, 13 ਮਾਡਲ ਆ ਬਾਈ ਇਹ।
ਹਾਂਜੀ ਬਾਈ, 13 ਮਾਡਲ, ਪੰਜਾਬ ਨੰਬਰ, ਫਸਟ ਓਨਰ।
ਲੈ ਮਿੱਤਰੋ, ਫਸਟ ਓਨਰ ਆ ਗਈ, 1.25 ਲੱਖ ਦੀ ਗੱਡੀ ਲੈ ਜਾ ਮੇਰਾ ਵੀਰ।
ਵੀਰੇ ਬਹੁਤ ਵੀਡੀਓ ਬਣਾਈਆਂ ਨੇ ਬੀਟ, ਮੱਲਾ ਡੇਢ ਡੇਢ ਤੋਂ ਉੱਤੇ ਬਈ ਵਿਕਦੀਆਂ ਨਹੀਂ ਆ ਬਾਈ।
ਅੱਛਾ ਬਾਪਾ, ਤੁਹਾਨੂੰ 1.25 ਲੱਖ ਚ ਹੀ ਦੇ ਦਾਂਗੇ ਬਾਈ।
1.25 ਲੱਖ ਦੀ ਲੈ ਜਾ ਮੇਰਾ ਵੀਰ। ਕੋਈ ਵੀਰ ਦੇਖ ਰਿਹਾ ਐਵਰੇਜ ਲੈਣੀ ਆ, ਚੱਕ ਲਓ ਮੇਰਾ ਵੀਰ। ਅੱਗੇ ਤੁਹਾਨੂੰ ਦਿਖਾਉਣੇ ਆ ਵੀ ਚਿੱਟੀ ਕਬੂਤਰੀ ਹੈ ਬਾਈ, ਹੋਂਡਾ ਸਿਟੀ।
ਹੋਂਡਾ ਸਿਟੀ ਬਾਈ।
ਵੈਸੇ ਤਾਂ ਤੁਸੀਂ ਜ਼ਿਆਦਾਤਰ ਦਿੱਲੀ ਨੰਬਰ ਹੀ ਦੇਖਦੇ ਆ, ਪੰਜਾਬ ਨੰਬਰ ਦੀ ਖੜੀ ਆ ਬਾਈ। ਕੀ ਗੱਲ ਬਾਤ ਆ ਬਾਈ ਇਹਦੀ?
ਇਹ ਵੀਰੇ 9 ਮਾਡਲ ਹੈ ਲਾਸਟ ਦੀ, ਹਾਂ ਦਸੰਬਰ ਦੀ, ਪੈਟਰੋਲ ਪਲੱਸ CNG ਹੈ, ਪੰਜਾਬ ਨੰਬਰ ਹੈ।
ਲਾਸਟ ਦੀ ਦਸੰਬਰ, ਠੀਕ ਹੈ, ਪੰਜਾਬ ਨੰਬਰ ਆ ਮਿੱਤਰੋ।
ਸੀਟ ਸੂਟ ਕਵਰ ਬਿਲਕੁਲ ਨਵੇਂ ਲੱਗੇ ਹੋਏ ਨੇ ਤੇ ਕਾਰ ਜਮਾ ਨਵੀਂ ਹੈ ਬਾਈ।
ਕਾਰ ਮਿੱਤਰੋ ਨਵੀਂ ਆ ਗਈ, CNG ਆ ਬਾਈ।
ਹਾਂ CNG ਵਾਧੂ ਵੀਰੇ,
average ਵਾਧੂ ਹੋ ਬਾਈ ਫਿਰ ਤਾਂ। ਠੀਕ ਹੈ, ਐਵਰੇਜ ਵਧੀਆ ਹੋ ਬਾਈ ਇਹਦੀ, CNG petrol ਆ ਗਈ। ਪਾਸਿੰਗ ਹੈਗੀ ਆ ਬਾਈ ਇਹਦੀ?
ਪਾਸਿੰਗ ਪਈ ਹੈ ਵੀਰੇ, ਦਸੰਬਰ ਤੱਕ ਪਾਸਿੰਗ ਹੈਗੀ, ਅੱਗੇ 5 ਸਾਲ ਦੀ ਹੋਰ ਹੋ ਜੂਗੀ।
ਠੀਕ ਹੈ, ਅੱਗੇ ਹੋ ਜੂ ਫਿਰ। ਬਾਈ ਰੇਟ ਦੀ ਗੱਲ ਕਰਾਂ ਫਿਰ ਮੈਂ ਦੀ।
ਇਹ ਵੀਰੇ 2 ਲੱਖ ਰੁਪਏ ਦੀ ਕਾਰ ਦੇ ਦਾਂਗੇ।
2 ਲੱਖ ਦੀ ਬਾਈ।
ਹਾਂਜੀ ਬਾਈ,
ਲੈ ਮਿੱਤਰੋ 2 ਲੱਖ ਰੁਪਏ ਦੀ ਗੱਡੀ ਮਿਲ ਜੂਗੀ, ਪੰਜਾਬ ਨੰਬਰ ਦੀ ਕਾਰ, ਓਰੀਜਨਲ ਪੰਜਾਬ ਨੰਬਰ ਆ ਨਾ ਵੀਰੇ।
ਪੰਜਾਬ ਨੰਬਰ, ਓਰੀਜਨਲ ਪੰਜਾਬ ਬਾਈ।
ਅੱਗੇ ਬਾਈ ਚਿੱਟੀ ਨਹੀਂ ਲੈਣੀ, ਕਾਲੀ ਵੀ ਖੜੀ ਆ ਇੱਧਰ। ਕੀ ਗੱਲ ਬਾਤ ਆ ਬਾਈ ਇਹਦੀ?
ਇਹ 9 ਰਜਿਸਟਰਡ 10 ਹੈ ਬਾਈ, ਸਾਰੀ ਗੱਡੀ ਓਰੀਜਨਲ ਹੈ ਤਕਰੀਬਨ।
ਸਾਰੀ ਓਰੀਜਨਲ ਆ ਬਾਈ।
ਹਾਂਜੀ, ਕਾਰ ਇਹ ਵੀ ਜਮਾ ਨਵੀਂ ਹੈਗੀ, ਫੁੱਲ ਇੰਸ਼ੋਰੈਂਸ ਹੈ ਬਾਈ ਇਹਦਾ ਫਸਟ ਪਾਰਟੀ ਦਾ,
ਠੀਕ ਹੈ, ਲੈ ਮਿੱਤਰੋ ਦਿੱਲੀ ਨੰਬਰ ਆ। ਠੀਕ ਹੈ, ਫਸਟ ਪਾਰਟੀ ਦਾ ਬਾਈ, ਫੁੱਲ ਇੰਸ਼ੋਰੈਂਸ ਆ, ਗੱਡੀ ਚੈੱਕ ਕਰੋ।
ਕੰਪਨੀ ਦੇ ਲਾਏ ਨੇ, ਟਾਇਰ ਨਵੇਂ ਨੇ, ਸੀਟ ਸੂਟ ਕਵਰ ਸਭ ਲੱਗੇ ਹੋਏ ਨੇ ਨਵੇਂ।
ਇਹ ਪਿਓਰ ਪੈਟਰੋਲ ਆ ਬਾਈ।
ਇਹ ਪਿਓਰ ਪੈਟਰੋਲ ਹੈ ਬਾਈ।
ਠੀਕ ਹੈ, ਲੈ ਮਿੱਤਰੋ ਜੇ ਕਿਸੇ ਨੇ CNG ਲੈਣੀ ਆ CNG ਮਿਲ ਜੂ, ਪਿਓਰ ਪੈਟਰੋਲ ਦੀ ਲੈਣੀ ਆ ਤਾਂ ਬਾਈ ਆ ਕਾਲੀ ਗੱਡੀ ਖੜੀ ਆ, ਹੋਂਡਾ ਸਿਟੀ ਆਈਵੀ ਟੈਕ ਆ ਨਾ ਵੀਰੇ।
ਹਾਂਜੀ ਬਾਈ,
ਇਹ ਓਨਰ ਵੀਰੇ ਤੀਜੇ।
ਇਹ ਓਨਰ ਤੀਜੇ ਹੈ ਬਾਈ। ਹਾਂਜੀ, ਇਹ 1,75,000 ਦੀ ਦੇ ਦਾਂਗੇ ਬਾਈ ਜਮਾ NOC ਦੇ ਨਾਲ।
ਇਹਦਾ ਰੇਟ ਬਾਈ 1,75,000 ਦੀ। ਲੈ ਮਿੱਤਰੋ NOC ਨਾਲ 1,75,000 ਦੀ, NOC ਕਢਾ ਕੇ ਦੇਵਾਂ ਸਿੱਧੀ ਨਾਂ ਦੀ ਵੀਰੇ।
NOC ਆਪਾਂ ਕਢਾ ਕੇ ਦੇਵਾਂਗੇ। ਹਾਂ ਬਾਈ, ਅਗਲੇ ਦੇ ਨਾਮ ਦੀ ਸਿੱਧੀ ਡਾਇਰੈਕਟ ਆ।
ਬਾਈ ਗੱਲਬਾਤ ਕਰ ਲਿਓ, 1,75,000 ਦੀ ਬਾਈ ਗੱਡੀ ਮਿਲ ਜੂ। ਘੈਂਟ ਕਾਰ ਆ ਬਾਈ, ਖੜਾਵਾ ਗੱਡੀ ਦਾ ਬਹੁਤ ਸੋਹਣਾ ਗਾ, ਸਾਫ ਸੁਥਰੀ ਕਾਰ ਆ। ਕਿਸੇ ਵੀਰ ਨੂੰ ਚਾਹੀਦਾ ਬਾਈ ਚੱਕ ਲਓ ਮੇਰਾ ਵੀਰ। ਸਿੰਘ ਮੋਟਰ ਤੇ ਖੜੇ ਆ ਇਸ ਟਾਈਮ ਮੂਨਕ ਚ। ਠੀਕ ਹੈ, ਬਾਕੀ ਵੀਰੇ ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ। ਅੱਗੇ ਕਹਿੰਦੇ ਵੀ 0047 ਨੰਬਰ ਆ ਗਈ ਹੈ ਵੀਰੇ, ਥਾਰ PB08 Jalandhar ਵਾਲਿਓ ਚੱਕ ਲਓ ਬਾਈ, ਦੇਖਦੇ ਕਿਉਂ ਯਾਰ।
ਹਾਂ ਬਾਈ, PV08
ਕੀ ਗੱਲ ਬਾਤ ਆ ਬਾਈ, ਕੀ ਹੋਇਆ?
13 ਮਾਡਲ ਹੈ ਵੀਰੇ, ਪੇਡ ਨੰਬਰ ਲੱਗਿਆ ਹੋਇਆ ਹੈਗਾ।
ਇੱਕ ਮਿੰਟ, ਕੀ ਹੋ ਗਿਆ? ਲੈ ਮਿੱਤਰੋ ਨੰਬਰ ਚੈੱਕ ਕਰੋ ਪਹਿਲਾਂ, 0047 ਹੈ ਬਾਈ, ਉਹ ਵੀ ਜਲੰਧਰ ਦਾ।
ਹਾਂ ਬਾਈ, 13 ਮਾਡਲ ਹੈ ਵੀਰੇ, ਪੇਡ ਨੰਬਰ ਲੱਗਿਆ ਹੋਇਆ ਹੈਗਾ, ਆਫ ਰੋਡ ਰਿਮ ਪਏ ਹੋਏ ਨੇ, ਟਾਇਰ ਟੂਰ ਵਧੀਆ ਨੇਗੇ, ਇੰਟੀਰੀਅਰ ਦੀ ਬਿਲਕੁਲ ਨਵੀਂ ਹੈਗੀ, ਪੰਜਾਬ ਨੰਬਰ ਹੈ ਜੀ।
ਕੀ ਗੱਲ ਬਾਤ ਆ ਬਾਈ ਗੱਡੀ ਦੀ? ਠੀਕ ਹੈ ਬਾਈ, ਠੀਕ ਹੈ। ਇੰਜਣ ਦੀ ਕਿਵੇਂ ਬਾਈ ਇਹ?
ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਬਾਈ, 4x4 ਹੈ,
ਲਓ ਮਿੱਤਰੋ 4x4 ਆ, ਜਲੰਧਰ ਵਾਲੇ ਦੇਖਦੇ ਕਿਉਂ ਬਾਈ, ਚੱਕ ਲਓ ਗੱਡੀ, ਚੈੱਕ ਕਰੋ ਅੰਦਰੋਂ ਤੁਸੀਂ।
ਨਵੇਂ ਮਾਡਲ ਚ ਇੰਟੀਰੀਅਰ ਤਿਆਰ ਹੈ ਬਾਈ, ਸਾਰਾ ਡੈਸ਼ ਡੁਸ਼ ਬੋਰਡ ਆ।
ਠੀਕ ਹੈ, ਬਾਕੀ ਵੀਰੇ ਘੈਂਟ ਗੱਲਬਾਤ ਆ, ਸੋਹਣੀ ਕਾਰ ਆ, 4x4 Jalandhar number car. Rate ਬਾਈ
ਰੇਟ ਵੀਰੇ ਇਹ 3.5 ਲੱਖ ਰੁਪਏ ਦੀ ਦੇ ਦਾਂਗੇ।
3.5 ਲੱਖ ਦੀ ਬਾਈ, ਦੇਖ ਲਓ ਬਾਈ, ਪੱਕੀ ਗੱਲ ਆ ਬਾਈ।
ਹਾਂ ਬਾਈ, ਬਸ 3.5 ਦੀ ਦੇ ਦਾਂਗੇ ਵੀਰੇ, ਪੱਕੀ ਬਾਈ ਜਮਾ ਹੈ ਨਾ।
3.5 ਲੱਖ ਦੀ ਮੇਰਾ ਵੀਰ ਥਾਰ ਲਈਓ, PB080047 ਬਾਈ, ਪੇਡ ਨੰਬਰ ਆ, ਸਕਰੀਨਸ਼ਾਟ ਖਿੱਚ ਲਿਓ। ਠੀਕ ਹੈ, ਬਾਕੀ ਵੀਰੇ ਤੁਸੀਂ ਚਾਹੇ ਵੀਡੀਓ ਬਣਾ ਲਿਓ, ਆਇਓ ਮੇਰਾ ਵੀਰ, 3.5 ਲੱਖ ਦੀ ਬਾਈ ਮਿਲ ਜੂ ਇਹ। ਠੀਕ ਹੈ, ਆਹ ਰੇਟ ਬਾਈ ਕਿਤੋਂ ਨਹੀਂ ਮਿਲਣਾ ਹੈਗਾ ਨਾ। ਮਾਡਲ ਦੱਸ ਦਿਓ ਬਾਈ ਕਿੰਨਾ ਸੀ ਦੁਬਾਰੇ?
13 ਮਾਡਲ ਬਾਈ।
13 ਮਾਡਲ ਆ ਬਾਈ ਹਨਾ।
ਹਾਂਜੀ,
ਚੱਕ ਲਓ ਮੇਰਾ ਵੀਰ। ਕਿਸੇ ਵੀਰ ਨੇ ਛੋਟੀ ਗੱਡੀ ਲੈਣੀ ਆ ਉਹ ਵੀ ਖੜੇ ਨੇ। ਕੀ ਗੱਲਬਾਤ ਆ ਬਾਈ ਇਹਦੀ?
Alto ਹੈ ਵੀਰੇ, 2010 ਮਾਡਲ ਹੈ, LXI ਹੈਗੀ, ਪੰਜਾਬ ਨੰਬਰ ਇਹ ਤੇ ਲੱਗ ਕੇ ਮਿਲੂਗਾ ਵੀਰੇ, ਨੰਬਰ ਲਵਾਣਾ ਦੇ ਰੱਖਿਆ ਸੰਗਰੂਰ ਦਾ, ਆਪਾਂ ਨੰਬਰ ਲਵਾ ਕੇ 1,45,000 ਚ ਕਾਰ ਦੇ ਦਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ, 1,45,000 ਦੀ।
ਹਾਂਜੀ
ਲੈ ਮਿੱਤਰੋ 1,45,000 ਦੀ Alto LXI 2010 ਮਾਡਲ ਮਿਲ ਜੂਗਾ ਪੰਜਾਬ ਨੰਬਰ ਲੱਗ ਕੇ, ਠੀਕ ਹੈ, ਅਪਲਾਈ ਹੋਇਆ ਹੋਇਆ ਬਾਈ, ਮਿਲ ਜੂ।
10 ਮਾਡਲ ਬਾਈ, ਪੰਜਾਬ ਨੰਬਰ ਲੱਗ ਕੇ ਸੰਗਰੂਰ। ਹਾਂਜੀ,
ਘੈਂਟ ਕਾਰ ਆ ਗਈ, ਸਾਫ ਸੁਥਰੀ। ਵੀਰੇ ਇੰਜਨ ਗੇਅਰ ਕਿਵੇਂ ਆ ਗੱਡੀ ਦਾ?
ਕਾਗਜ਼ ਪੱਤਰ ਸਾਰੇ, ਬੀਮਾ ਬੂਮਾ ਸਭ ਕੁਝ ਤੇ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਬਾਈ, ਏਸੀ ਚਾਲੂ ਹੈ, ਸਭ ਕੁਝ ਓਕੇ ਬਾਈ ਜਮਾ, ਸਰਵਿਸ ਤੱਕ ਵੀ ਹੋਈ ਹੋਈ ਹੈ ਬਾਈ।
ਚਾਲ ਚਲਾਵੇ ਦੀ ਵਧੀਆ, ਠੀਕ ਹੈ। ਲੈ ਮਿੱਤਰੋ, ਸਰਵਿਸ ਤੱਕ ਵੀ ਹੋਈ ਹੋਈ ਆ, ਘੈਂਟ ਕਾਰ ਆ ਗਈ, ਚੱਕ ਲਿਓ। ਤੇ ਹੁਣ ਤੁਹਾਨੂੰ ਆਟੋਮੈਟਿਕ ਦਿਖਾਉਣੇ ਆ ਸੋਢੀ ਗੱਡੀ, ਹਨਾ ਵੀਰੇ?
ਹਾਂ ਵੀਰੇ, ਆਟੋ ਦੇ ਵਿੱਚ ਛੋਟੀ ਕਾਰ ਆ ਗਈ ਆਪਣੇ ਕੋਲੇ।
ਨਗੀਨਾ ਬਾਈ, ਮੈਂ ਕਹਿੰਦਾ ਤੁਸੀਂ ਪਹਿਲਾਂ ਬਾਹਰੋਂ ਘੱਟ ਦੇਖਿਓ, ਤੁਸੀਂ ਪਹਿਲਾਂ ਅੰਦਰੋਂ ਦੇਖੋ ਬਾਈ। ਮੈਂ ਕਿਹਾ ਵੀ ਰੂਹ ਖੁਸ਼ ਹੁੰਦੀ ਆ, ਚੈੱਕ ਕਰੋ। ਆਹ ਦੇਖੋ ਬਾਈ,
ਆਟੋ ਗੱਡੀ ਛੋਟੀ ਮਿਲਦੀ ਹੈ ਬਹੁਤ ਘੱਟ ਹੈ ਬਾਈ ਪਹਿਲਾਂ ਤਾਂ।
ਆਹ ਚੈੱਕ ਕਰੋ ਬਾਈ ਤੁਸੀਂ ਇਕੱਲਾ ਗੱਡੀ ਦਾ ਇੰਟੀਰੀਅਰ। ਕੀ ਗੱਲਬਾਤ ਆ ਬਾਈ ਇਹਦੀ?
ਇਹ ਵੀਰੇ 10 ਮਾਡਲ ਹੈਗੀ, ਕਾਰ ਬਿਲਕੁਲ ਨਵੀਂ ਹੈ, 50,000 ਹੀ ਚੱਲੀ ਹੋਈ ਹੈਗੀ।
ਠੀਕ ਹੈ ਬਾਈ, 50,000 ਚੱਲੀ ਬਾਈ, ਝੂਠ ਤਾਂ ਨਹੀਂ ਬੋਲਦੇਗੇ।
ਹਾਂ ਬਾਈ, ਜਮਾ ਨਵੀਂ। ਨਹੀਂ ਵੀਰੇ, ਗਰੰਟੀ ਹੈਗੀ, ਜਮਾ ਨਵੀਂ ਕਾਰ ਹੈਗੀ, ਚੈੱਕ ਕਰਵਾ ਦਿਓ ਬਾਈ, ਕੋਈ ਚੱਕਰ ਨਹੀਂ।
ਚੈੱਕ ਕਰਾਈਏ ਆਪਾਂ। ਲੈ ਮਿੱਤਰੋ, 50,000 ਚੱਲੀ ਆ ਬਾਈ ਕਹਿੰਦਾ। ਵੀਰੇ ਓਰੀਜਨਲ ਕਿੰਨੀ ਆ ਇਹ ਗੱਡੀ?
ਗੱਡੀ ਵੀਰੇ ਬੰਪਰ ਬੰਪਰ ਪੇਂਟ ਨੇ ਹੈਗੇ, ਬਾਕੀ ਤਕਰੀਬਨ ਓਰੀਜਨਲ ਹੈਗੀ।
ਕਿੰਨਾ ਮਾਡਲ ਸੀ ਇਹ?
ਇਹ 10 ਮਾਡਲ ਵੀਰੇ,
ਲੈ ਮਿੱਤਰੋ, 10 ਮਾਡਲ, ਘੈਂਟ ਕਾਰ ਆ ਗਈ। ਐਨਓਸੀ ਮਿਲ ਜੂ ਬਾਈ ਇਹਦੀ?
ਐਨਓਸੀ ਮਿਲੂਗੀ ਬਾਈ,
ਨੰਬਰ ਲਵਾ ਕੇ ਮਿਲਣ ਨੂੰ ਮਿਲ ਜੂ ਜੇ ਨੰਬਰ ਲਵਾਉਣਾ?
ਨੰਬਰ ਵੀ ਲਵਾ ਕੇ ਦੇ ਦਾਂਗੇ ਵੀਰੇ, ਐਨਓਸੀ ਨਾਲ ਵੀ ਦੇ ਦਾਂਗੇ।
ਐਨਓਸੀ ਨਾਲ ਕਿੰਨੇ ਦੀ ਮਿਲੂ ਇਹ?
ਐਨਓਸੀ ਨਾਲ ਵੀਰੇ 1.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
1.5 ਲੱਖ ਦੀ।
ਹਾਂ, ਆਟੋਮੈਟਿਕ 10 ਮਾਡਲ i10
ਲੈ ਮਿੱਤਰੋ, automatic 1.5 lakh ਦੀ ਬਾਈ ਗੱਡੀ ਚਾਹੀਦਾ ਕਿਸੇ ਵੀਰ ਨੂੰ, ਚੱਕ ਲਓ ਮੇਰਾ ਵੀਰੇ। 1.5 ਲੱਖ ਦੇ ਵਿੱਚ ਵੀਰੇ ਆਟੋਮੈਟਿਕ ਨਹੀਂ ਮਿਲਦੀ, ਕਿਤੋਂ ਵੀ ਨਹੀਂ ਮਿਲਦੀ, ਜਿੱਥੇ ਮਰਜ਼ੀ ਯਾਰ ਟਰਾਈ ਕਰ ਲਿਓ।
ਮਿਲਦੀ ਨਹੀਂ ਬਾਈ 1.5 ਲੱਖ ਦੀ ਆਟੋ।
i10 PB08 ਹੈ, ਜਲੰਧਰ ਨੰਬਰ ਨਾਲ ਬਾਹਲਾ ਹੀ ਪਿਆਰ ਲੱਗਦਾ ਬਾਈ ਤੁਹਾਡਾ।
ਹਾਂ ਵੀਰੇ, ਜਲੰਧਰ ਨੰਬਰ ਨਾਲ ਬਹੁਤ ਪਿਆਰ ਹੈ ਬਾਈ।
ਕੀ ਗੱਲਬਾਤ ਆ ਬਾਈ ਇਹਦੀ?
ਵੀਰੇ 11 ਮਾਡਲ ਹੈ, ਫਸਟ ਓਨਰ ਹੈ ਤੇ 70,000 ਕਿਲੋਮੀਟਰ ਚੱਲੀ ਹੋਈ ਹੈਗੀ।
70,000 ਚੱਲੀ ਆ ਬਾਈ ਅੰਦਰੋਂ।
ਹਾਂ, ਨਵੇਂ ਸੀਟ ਕਵਰ ਨੇ, ਐਂਡਰੋਇਡ ਵਗੈਰਾ ਸਾਰਾ ਸਿਸਟਮ ਬਾਈ ਲੱਗਿਆ ਹੋਇਆ ਹੈਗਾ।
ਬਾਈ ਗੱਡੀ ਚੈੱਕ ਕਰੋ, ਘੈਂਟ ਕਾਰਾਂ ਨੇ ਬਾਈ ਕੋਲ। ਬਾਈ ਯਾਰ ਆਓ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਗੱਡੀਆਂ, ਮੈਂ ਕਹਿੰਦਾ ਵੀ ਰੂਹ ਖੁਸ਼ ਹੁੰਦੀ ਆ ਬਾਈ, ਮੁੜ ਕੇ ਨਹੀਂ ਆਉਂਦੇ ਇਹ ਖਾਲੀ ਹੱਥ। ਕੀ ਗੱਲਬਾਤ ਆ ਜੀ ਹੋਰ ਰੇਟ ਦੀ?
ਰੇਟ ਵੀਰੇ ਇਹ ਜਮਾ ਦੇਣੀ ਲੈਣੀ 1,95,000 ਰੁਪਏ ਦੀ ਕਾਰ ਦੇ ਦਾਂਗੇ।
1,95,000 ਦੀ।
ਹਾਂਜੀ, ਸਾਰੀ ਓਰੀਜਨਲ ਦੀ ਆਪਣੀ ਗਰੰਟੀ ਹੈ ਬਾਈ, 70,000 ਚੱਲੀ ਦੀ ਵੀ ਗਰੰਟੀ ਹੈਗੀ।
ਲੈ ਮਿੱਤਰੋ, 11 ਮਾਡਲ, ਠੀਕ ਹੈ, ਨਾਨ ਐਕਸੀਡੈਂਟ ਦੀ ਵੀ ਗਾਰੰਟੀ ਹੈ ਨਾ?
ਫਸਟ ਓਨਰ ਦੀ ਕਾਰ ਹੈ, ਨਾਨ ਐਕਸੀਡੈਂਟ ਦੀ ਫੁੱਲ ਕਾਗਜ਼ ਪੱਤਰਾਂ ਦੀ, ਨਾਮ ਹੋਣ ਤੱਕ ਦੀ ਸਾਰੀਆਂ ਗੱਡੀਆਂ ਦੀ ਗਰੰਟੀ ਹੈ ਬਾਈ।
ਠੀਕ ਹੈ। ਲੈ ਮਿੱਤਰੋ, ਗੱਲਬਾਤ ਤੁਸੀਂ ਕਰ ਲਿਓ, ਘੈਂਟ ਕਾਰਾਂ ਨੇ। ਤੇ ਬਾਈ ਜੇ ਕਿਸੇ ਵੀਰ ਨੇ ਸਵਿਫਟ ਲੈਣੀ ਆ, ਸਵਿਫਟ ਡਿਜ਼ਾਇਰ ਲੈਣੀ ਆ, ਉਹ ਵੀ ਇੱਧਰ ਖੜੀ ਆ। ਤੇ ਆ ਗਈ ਵੀਰੇ ਇੱਕ PB 13 number ਦੀ, ਕਿਹੜੀ ਕਾਰ ਆ ਇਹ?
15 ਮਾਡਲ ਹੈ ਵੀਰੇ, ਸਵਿਫਟ ਡਿਜ਼ਾਇਰ ZDI top ਵਾਲਾ ਮਾਡਲ ਹੈ, ਫਸਟ ਓਨਰ ਹੈ, 90,000 ਚੱਲੀ ਹੋਈ ਹੈ, ਇੰਸ਼ੋਰੈਂਸ ਵਗੈਰਾ ਸਭ ਕੁਝ ਇਹਦਾ ਕੰਪਲੀਟ ਹੈ ਬਾਈ।
ਟੌਪ ਵਾਲਾ ਮਾਡਲ ਹੈ ਜੀ। ਠੀਕ ਹੈ ਬਾਈ, ਗੱਡੀ ਦਾ ਇੰਟੀਰੀਅਰ ਬਹੁਤ ਘੈਂਟ ਹੈਗਾ, ਸਾਫ ਸੁਥਰੀ ਕਾਰ ਆ। ਵੀਰੇ ਨਾਨ ਐਕਸੀਡੈਂਟ ਦੀ ਗਾਰੰਟੀ ਆਪਣੀ ਸਾਰੀ?
ਵੀਰੇ ਓਰੀਜਨਲ ਦੀ ਵੀ ਗਰੰਟੀ ਹੈ, ਬੰਪਰ ਬੰਪਰ ਪੇਂਟ ਨੇ, ਤਕਰੀਬਨ 90% ਗੱਡੀ ਓਰੀਜਨਲ ਦੀ ਗਰੰਟੀ ਹੈ ਆਪਣੀ।
ਠੀਕ ਹੈ। ਲੈ ਮਿੱਤਰੋ, 90% ਗੱਡੀ ਓਰੀਜਨਲ ਦੀ ਵੀਰੇ ਗਾਰੰਟੀ ਹੈਗੀ, ਘੈਂਟ ਕਾਰ ਆ, ਸਵਿਫਟ ਡਿਜ਼ਾਇਰ ZDI ਹੈ ਨਾ ਵੀਰੇ?
ਹਾਂ ਵੀਰੇ, ਟੌਪ ਵਾਲਾ ਮਾਡਲ ਹੈ, ਫਸਟ ਬਾਈ, ਪੱਕੇ ਨੰਬਰ ਦੀ, ਫਸਟ ਓਨਰ ਬਾਈ, ਸੰਗਰੂਰ ਨੰਬਰ।
ਓਨਰ ਵੀਰੇ ਕਿੰਨੀ ਆ ਇਹ? ਫਸਟ ਪਾਰਟੀ ਦੀ ਆ, ਪੱਕੇ ਨੰਬਰ ਦੀ। ਠੀਕ ਹੈ ਵੀਰੇ, ਰੇਟ ਕਿੰਨਾ ਦਾ?
ਰੇਟ ਇਹਦਾ ਵੀਰੇ ਇੱਕੋ ਰੇਟ ਆਪਾਂ 4,75,000 ਦੀ ਦੇ ਦਾਂਗੇ।
4,75,000 ਦੀ।
ਹਾਂ ਬਾਈ, ਟੌਪ ਮਾਡਲ ZDI।
ਲੈ ਮਿੱਤਰੋ, ਪੱਕੇ ਨੰਬਰ ਦੀ ZDI ਉਹ ਵੀ, ਠੀਕ ਹੈ, 4,75,000 ਦੀ ਮਿਲ ਜੂ। ਵੀਰੇ ਲੋਨ ਹੋ ਜੂ ਇਹਦੇ ਤੇ?
ਲੋਨ ਹੋ ਜਾਊਗਾ ਵੀਰੇ ਇਹਦੇ ਤਕਰੀਬਨ 4.25 4.5 ਲੱਖ ਦਾ।
ਲੈ ਮਿੱਤਰੋ, 4.5 ਲੱਖ ਦਾ ਲੋਨ ਹੋ ਜੂ, 25,000 ਰੁਪਏ ਲਿਆਓ, ਗੱਡੀ ਲੈ ਜਾਓ, ਬਾਅਦ ਵਿੱਚ ਹੋ ਜੂ ਲੋਨ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ ਪ੍ਰੋਪਰ। ਅੱਗੇ ਆ ਗਈ ਵੀਰੇ ਸਵਿਫਟ,
13 ਰਜਿਸਟਰਡ 14 ਹੈ ਬਾਈ, ਫਸਟ ਓਨਰ ਹੈ, ZDI top model ਹੈ ਇਹ ਵੀ।
ਇਹ ਵੀ ਟੌਪ ਮਾਡਲ ਆ।
ਹਾਂਜੀ, ਓਨਰ ਵੀ ਫਸਟ ਹੈ, ਫੁੱਲ ਬੀਮਾ, ਦੋਨੇ ਚਾਬੀਆਂ, ਸਾਰੀ ਗੱਡੀ ਓਰੀਜਨਲ ਹੈ, ਕੱਲੇ ਬੰਪਰ ਬੰਪਰ ਪੇਂਟ ਨੇ ਬਾਈ।
ਹਾਂ ਲੈ ਮਿੱਤਰੋ, ਗੱਡੀਆਂ ਬਾਈ ਯਾਰ ਸੱਚੀ ਰੂਹ ਖੁਸ਼ ਹੁੰਦੀ ਆ ਬਾਈ, ਘੈਂਟ ਕਾਰਾਂ ਨੇਗੀਆਂ। ਬਾਕੀ ਅੰਦਰੋਂ ਵੀ ਚੈੱਕ ਕਰ ਲਿਓ, ਬਾਹਰੋਂ ਵੀ ਘੈਂਟ ਨੇ ਗੱਡੀਆਂ।
ਕਿੰਨਾ ਮਾਡਲ ਆ ਵੀਰੇ ਇਹ?
13 ਰਜਿਸਟਰਡ, 14 ਵੀਰੇ, 14 ਦੇ ਹਿਸਾਬ ਨਾਲ ਪਾਸਿੰਗ ਹੈ।
ਠੀਕ ਹੈ। ਲੈ ਮਿੱਤਰੋ, 14 ਦੇ ਹਿਸਾਬ ਨਾਲ ਪਾਸਿੰਗ ਹੈਗੀ, NOC ਮਿਲ ਜੂ ਇਹਦੀ?
NOC ਮਿਲੂਗੀ ਬਾਈ, ਫਸਟ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ। ਰੇਟ ਕਿੰਨਾ ਦਾ?
ਰੇਟ ਇਹਦਾ 3.5 ਲੱਖ ਰੁਪਇਆ ਬਾਈ।
3.5 ਲੱਖ ਦੀ।
ਹਾਂਜੀ।
ਲੈ ਮਿੱਤਰੋ, ਓਰੀਜਨਲ ਕਾਰ ਆ ਗਈ, 3.5 ਲੱਖ ਰੁਪਏ ਦੀ ਵੀਰੇ ਗੱਡੀ ਮਿਲ ਜੂਗੀ। ਗੱਲਬਾਤ ਤੁਸੀਂ ਕਰ ਲਿਓ, ਲੱਖ ਲੱਖ ਰੁਪਏ ਲੈ ਜਾਓ, ਮੈਂ ਕਹਿੰਦਾ ਵੀ ਗੱਡੀਆਂ ਲੈ ਜਾਓ, ਹਨਾ ਵੀਰੇ?
ਹਾਂ ਬਾਈ ਹਾਂ, ਇਹ ਤੇ ਵੀ 3 ਲੱਖ ਰੁਪਈਆ ਦਾ ਲੋਨ ਕਰਵਾ ਦਾਂਗੇ ਬਾਈ।
ਠੀਕ ਹੈ, ਠੀਕ ਹੈ ਬਾਈ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਆ ਗਈ ਵੀਰੇ ਸਵਿਫਟ ਹੋਰ।
14 ਮਾਡਲ ਹੈ ਵੀਰੇ, ZDI top model ਹੈ ਇਹ ਵੀ।
ਠੀਕ ਹੈ। ਲੈ ਮਿੱਤਰੋ, 14 ਮਾਡਲ, ZDI top model ਆ ਵੀਰੇ ਗੱਡੀ।
ਫਸਟ ਓਨਰ ਹੈ ਬਾਈ, ਸਾਰੀ ਓਰੀਜਨਲ ਹੈ, ਇੰਸ਼ੋਰੈਂਸ ਇਹਦਾ ਵੀ ਫਸਟ ਪਾਰਟੀ ਦਾ ਹੈਗਾ।
ਓਕੇ,
ਕਾਰ ਇਹ ਵੀ ਵੀਰੇ ਤਕਰੀਬਨ ਸਾਰੀ ਓਰੀਜਨਲ ਹੈ, ਇੱਕ ਅੱਧਾ ਪੀਸ ਮੰਨ ਕੇ ਚੱਲੋ ਵੀ ਪੇਂਟ ਹੋ ਸਕਦਾ ਹੈਗਾ।
ਠੀਕ ਹੈ, ਠੀਕ ਹੈ। ਲੈ ਮਿੱਤਰੋ ਬਈ, ਜਿਹੜੀ ਤੁਹਾਨੂੰ ਗੱਲ ਦੱਸੀ ਆ ਉਹੀ ਕੁਛ ਨਿਕਲੂ, ਇਹ ਨਹੀਂ ਹੈਗਾ ਵੀ ਬਾਅਦ ਵਿੱਚ 19 ਇੱਕ ਨਿਕਲੇ, ਹਨਾ?
ਹਾਂ ਵੀਰੇ, ਇਹ ਨਹੀਂ ਹੋਊਗਾ ਵੀ ਤੁਹਾਨੂੰ ਛੱਤ ਸਾਈਡਾਂ ਪੇਂਟ ਨਿਕਲ ਜੂਗੀ ਜਾਂ ਛੱਤ ਛੱਡ ਕੇ ਪੇਂਟ ਹੋਊਗੀ।
ਠੀਕ ਹੈ,
ਜੇ ਆਪਾਂ ਇੱਕ ਦੋ ਪੀਸ ਕਵਾਂਗੇ ਤਾਂ ਇੱਕ ਅੱਧਾ ਪੀਸ ਹੀ ਹੋਊਗਾ।
ਇੱਕ ਅੱਧਾ ਪੀਸ ਪਿੰਡੂ।
ਹਾਂ ਬਾਈ।
ਠੀਕ ਹੈ। ਤੇ ਬਾਈ ਇਹਨਾਂ ਗੱਡੀਆਂ ਵਿੱਚ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਹੈਗੀ, ਠੀਕ ਹੈ, ਗੱਲਬਾਤ ਕਰ ਲੈ। ਹੱਚ ਰੇਟ ਨਹੀਂ ਬਾਈ ਦੱਸਿਆ ਇਹਦਾ।
ਰੇਟ ਇਹ ਵੀਰੇ ਆਪਾਂ 3,75,000 ਦੀ ਕਾਰ ਦੇ ਦਾਂਗੇ, 14 ਮਾਡਲ ZDI first owner ਬਾਈ।
3,75,000 ਦੀਆਂ। ਠੀਕ ਹੈ। ਲੈ ਮਿੱਤਰੋ, 3,75,000 ਦੀ ਬਈ ਗੱਡੀ ਮਿਲ ਜੂਗੀ, ਲੋਨ ਵੀ ਹੋ ਜੂ। ਗੱਲਬਾਤ ਤੁਸੀਂ ਕਰ ਲਿਓ, ਤੁਹਾਡਾ ਸਿਬਲ ਸਕੋਰ ਘੈਂਟ ਹੋਣਾ ਚਾਹੀਦਾਗਾ। ਵੀਰੇ ਆਪਾਂ ਕਿੱਥੇ ਖੜੇ ਆ ਇਸ ਟਾਈਮ?
ਆਪਾਂ ਵੀਰੇ ਮੂਨਕ ਖੜੇ ਆ, ਡਿਸਟ੍ਰਿਕਟ ਸੰਗਰੂਰ ਆ, ਪਾਤੜਾਂ ਰੋਡ ਤੇ ਨਿਆਰਾ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆਪਣਾ ਦਫ਼ਤਰ ਹੈ ਸਿੰਘ ਮੋਟਰਸ ਦੇ ਨਾਮ।
ਠੀਕ ਹੈ। ਮੋਬਾਈਲ ਨੰਬਰ ਕੀ ਨੇ ਫਿਰ ਉਹ ਵੀ ਦੱਸ ਦਿਓ ਹੁਣ।
ਮੋਬਾਈਲ ਨੰਬਰ ਵੀਰੇ ਆਪਣਾ 99157 34400, 98787 65488।
ਠੀਕ ਹੈ। ਲੈ ਮਿੱਤਰੋ, ਘੈਂਟ ਘੈਂਟ ਗੱਡੀਆਂ ਨੇ ਬਾਈ, ਇੱਕ ਵਾਰ ਵਿਜ਼ਿਟ ਕਰੋਗੇ ਨਾ ਤੁਹਾਨੂੰ ਪਤਾ ਲੱਗ ਜੂ, ਖਾਲੀ ਹੱਥ ਨਹੀਂ ਕੋਈ ਵੀਰ ਜਾਂਦਾ ਹੈਗਾ। ਇਹਨਾਂ ਵਿੱਚੋਂ ਗੱਡੀਆਂ ਵਿੱਚੋਂ ਤੁਹਾਨੂੰ ਕੋਈ ਵੀ ਘੈਂਟ ਲੱਗਿਆ ਗੱਡੀ, ਬਾਈ ਨਾਲ ਗੱਲਬਾਤ ਕਰ ਲਿਓ। ਠੀਕ ਹੈ ਬਾਈ, ਹੈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਬਾਈ।
ਓਕੇ ਵੀਰੇ, ਓਕੇ ਬਾਈ,
ਗੱਡੀਆਂ ਵੀ ਬਾਹਲੀਆਂ ਘੈਂਟ ਨੇ ਯਾਰ, ਤੇ ਬਾਈ ਦਾ ਨੇਚਰ ਵੀ ਬਾਈ ਬਹੁਤ ਘੈਂਟ ਹੈਗਾ। ਠੀਕ ਹੈ ਬਾਈ, ਹੈ ਸਤਿ ਸ਼੍ਰੀ ਅਕਾਲ ਜੀ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।